ਪੰਜਾਬ ਵਿੱਚੋਂ ਵਿਸਰਦੀਆਂ ਜਾ ਰਹੀਆਂ ਤੀਆਂ, ਜੋ ਕਿ ਸੱਭਿਆਚਾਰਕ ਦਾ ਬਹੁਮੁੱਲਾ ਅਨਿੱਖੜਵਾਂ ਅੰਗ ਹੈ, ਇਸ ਨੂੰ ਮੁੜ ਸੁਰਜੀਤ ਕਰਨ ਵਾਸਤੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ ਜੀਟੀ ਰੋਡ ਇੰਦਰ ਫਾਰਮ ਵਿਖੇ ਤੀਆਂ ਦਾ ਪ੍ਰੋਗਰਾਮ ਦਾ ਕੀਤਾ ਗਿਆ ਆਯੋਜਨ। ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੀਮਤੀ ਮਹਿੰਦਰ ਕੌਰ, ਪਤਨੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਅਤੇ ਮਾਤਾ ਸੁਰਿੰਦਰ ਕੌਰ ਵਿਸ਼ੇਸ਼ ਤੌਰ ਤੇ ਪਹੁੰਚੀ। ਇਸ ਪ੍ਰੋਗਰਾਮ ਦੇ ਵਿੱਚ ਜੰਡਿਆਲਾ ਹਲਕੇ ਦੇ ਧੀਆਂ, ਨੂੰਹਾਂ, ਭੈਣਾਂ, ਬੇਟੀਆਂ ਨੇ ਸ਼ਿਰਕਤ ਕੀਤਾ। ਉੱਥੇ ਹੀ ਦੱਸ ਦਈਏ ਕਿ ਨੱਚ ਗਾ ਕੇ, ਟੱਪੇਬਾਜ਼ੀ ਕਰਕੇ, ਗਿੱਧਾ ਪਾ ਕੇ ਖੁਸ਼ੀਆਂ ਮਨਾਈਆਂ। ਉੱਥੇ ਪੰਜਾਬ ਦੇ ਕੈਬਨਿਟ ਹਰਭਜਨ ਸਿੰਘ ਈਟੀਓ ਵੱਲੋਂ ਧੰਨਵਾਦ ਵੀ ਕੀਤਾ ਗਿਆ।
ਅੱਜ ਤੀਆਂ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਤੀਆਂ ਦੇ ਮੌਕੇ ਤੇ ਕਹਾਂਗੇ ਕਿ ਸਭ ਕੁਝ ਵਿਰਸਾ ਪੁਰਾਣਾ ਜਿਹੜਾ ਭੁੱਲ ਗਿਆ ਸਾਰਿਆਂ ਨੂੰ। ਇਸ ਕਰਕੇ ਇਹਨਾਂ ਦਾ, ਮੈਡਮ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਤੇ ਹੈ ਕਿ ਇਹਨਾਂ ਨੇ ਇੱਕ ਬੋਲੀ ਨੂੰ ਪ੍ਰਮੋਟ ਕੀਤਾ, ਪੰਜਾਬੀ ਨੂੰ। ਕਹਿੰਦੇ ਆ ਕਿ ਜੇ ਮਾਂ ਬੋਲੀ ਨੂੰ ਭੁੱਲ ਜਾਓਗੇ ਤੇ ਕੱਖਾਂ ਵਾਂਗੂ ਰੁਲ ਜਾਓ, ਹੈਨਾ? ਇਸ ਕਰਕੇ ਬੜਾ ਬਹੁਤ ਵੱਡਾ ਉਪਰਾਲਾ ਇਹਨਾਂ ਦੇ ਮੈਡਮ ਦਾ। ਪਰ ਸਾਡੇ ਭਾਈ ਵੀ ਸਾਡੇ 'ਚ ਬੇਸ਼ੱਕ ਇਸ ਵੇਲੇ ਨਹੀਂ, ਪਰ ਸਾਡੇ ਦਿਲ ਦੀ ਧੜਕਣ ਨੇ। ਉਹ ਬਹੁਤ ਵਧੀਆ ਉਹਨਾਂ ਦਾ ਪ੍ਰੋਗਰਾਮ ਜਿਹੜਾ ਕਰਵਾਇਆ ਤੇ ਮੈਡਮ ਦਾ ਸਭ ਤੋਂ ਵੱਧ ਧੰਨਵਾਦ ਹੈ ਕਿ ਜਿੰਨਾ ਇਹਨਾਂ ਨੇ ਜੋ ਲੇਡੀਜ਼ ਜਿਹੜੀਆਂ ਘਰੋਂ ਨਹੀਂ ਨਿਕਲਦੀਆਂ, ਵਾਕਿਆ ਕਈਆਂ ਨੂੰ ਬੰਦਸ਼ ਹੁੰਦੀ ਆ, ਨਹੀਂ ਬੋਲ ਸਕਦੀਆਂ, ਪਰ ਉਹਨਾਂ ਨੂੰ ਨੱਚਣਾ ਗਾਉਣਾ ਥੋੜਾ ਮਨ ਦੇ ਵਿੱਚ। ਹੁਣ ਬਿਲਕੁਲ ਵਿਰਸਾ ਜਿਹੜਾ ਸਾਡਾ ਉਲਟ ਹੁੰਦਾ ਜਾਂਦਾ, ਅਸੀਂ ਭੰਗੜੇ ਭੁੱਲ ਗਏ, ਗਿੱਧੇ ਗਾਣੇ ਭੁੱਲ ਗਏ, ਸਭ ਕੁਝ। ਮੈਂ ਤਾਂ ਇਹ ਕਹਾਂਗੀ, ਮਾਂ ਬੋਲੀ ਨੂੰ ਭੁੱਲ ਜਾਵਾਂਗੇ ਤੇ ਕੱਖਾਂ ਵਾਂਗੂ।
ਹਾਂਜੀ ਮੈਮ, ਅੱਜ ਤੀਆਂ ਦੇ ਮੌਕੇ ਤੇ ਕੀ ਕਹਿਣਾ?
ਮੈਂ ਸਭ ਤੋਂ ਪਹਿਲਾਂ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਦੀ ਧਰਮ ਪਤਨੀ ਮੈਡਮ ਸੁਹਿੰਦਰ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤਾਂ ਜੋ ਸਾਰੀਆਂ ਸਾਡੀਆਂ ਲੇਡੀਜ਼ ਇੱਥੇ ਜਮ- ਅਹ ਇਕੱਠੇ ਹੋ ਕੇ ਅਹ ਤੀਆਂ ਮਨਾ ਸਕਣ, ਕਿਉਂਕਿ ਜੈਂਟਸ ਬਾਹਰੋਂ ਆ ਜਾਂਦੇ ਆ ਬਟ ਲੇਡੀਜ਼ ਘਰਾਂ 'ਚ ਹੀ ਰਹਿ ਜਾਂਦੀਆਂ ਹੈ। ਸੋ ਅਸੀਂ ਮੈਡਮ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸੋਚਿਆ ਕਿ ਅਸੀਂ ਸਾਰੇ ਪੂਰੇ ਹਲਕੇ ਦੀ, ਤੁਸੀਂ ਦੇਖੋਗੇ ਪੂਰਾ ਹਲਕਾ ਹੀ ਇੱਥੇ ਆਇਆ ਸੀ, ਸਾਰੀਆਂ ਲੇਡੀਜ਼ ਕਿੰਨੀਆਂ ਆਈਆਂ ਤੇ ਅਸੀਂ ਸਿਰਫ ਦੋ ਦਿਨ ਲੱਗੇ ਸਾਨੂੰ ਇਹ ਪਲਾਨ ਕਰਨ ਲੱਗੇ ਤੇ ਬੜੀ ਭਾਰੀ ਗਿਣਤੀ ਵਿੱਚ ਇੱਥੇ ਸਾਰੀਆਂ ਲੇਡੀਜ਼ ਆਈਆਂ। ਸੋ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਸਾਰੇ ਰਲ ਕੇ ਤੀਆਂ ਮਨਾ ਸਕੀਏ ਔਰ ਸਾਰੇ ਲੇ
ਬੇਟੇ, ਤੁਹਾਡੇ ਫਾਦਰ ਸਾਹਿਬ ਕੈਬਨਿਟ ਮੰਤਰੀ ਨੇ, ਅੱਜ ਤੀਆਂ ਦਾ ਉਹਨਾਂ ਵੱਲੋਂ ਪ੍ਰੋਗਰਾਮ ਕੀਤਾ ਗਿਆ, ਕਿਵੇਂ ਦਾ ਮਾਣ ਮਹਿਸੂਸ ਕਰਦੇ ਹੋ?
ਬਹੁਤ ਵਧੀਆ। ਅਸੀਂ ਮੈਂ ਬਹੁਤ ਖੁਸ਼ ਹਾਂ ਕਿ ਰੱਬ ਨੇ ਸਾਨੂੰ ਇਹ ਅ, ਮੌਕਾ ਦਿੱਤਾ ਹੈ ਕਿ ਅਸੀਂ ਇੱਦਾਂ ਪੰਜਾਬ ਦੀਆਂ ਜੋ ਪੁਰਾਣੀਆਂ ਅ, ਮੇਲੇ, ਖੇਡਾਂ, ਵਿਰਸਾ ਖਤਮ ਹੁੰਦਾ ਜਾ ਰਿਹਾ, ਉਹਨੂੰ ਅਸੀਂ ਫੇਰ ਰਿਵਾਈਵ ਕਰ ਸਕ ਕਰ ਪਾ ਰਹੇ ਹਾਂ। ਅਸੀਂ ਬਹੁਤ ਖੁਸ਼ ਹਾਂ ਅਤੇ ਮਾਣ ਮਹਿਸੂਸ ਕਰ ਰਹੇ ਹਾਂ ਅਤੇ ਆਸ਼ਾ ਕਰਦੇ ਹਾਂ ਕਿ ਲੋਕ ਇੱਥੋਂ ਕੁਛ ਸਿੱਖ ਕੇ ਜਾਣਗੇ, ਆਪਣੀਆਂ ਰੀਤੀਆਂ ਰਿਵਾਜ਼ਾਂ ਬਾਰੇ ਜਾਣ ਕੇ ਜਾ ਜਾਣੂ ਹੋ ਕੇ ਜਾਣਗੇ।
ਪਹਿਲਾਂ ਵੀ ਤੀਆਂ ਮਨਾਈਆਂ ਜਾਂਦੀਆਂ, ਤੁਸੀਂ ਪੜ੍ਹਿਆ ਹੋਏਗਾ ਜਾਂ ਸੁਣਿਆ ਹੋਏਗਾ ਜਾਂ ਕਿਤਾਬਾਂ 'ਚ ਪਰ ਤੁਸੀਂ ਪੜ੍ਹੇ ਲਿਖੇ, ਅੱਜ ਵੀ ਤੀਆਂ ਮਨਾਈਆਂ ਗਈਆਂ, ਕੀ ਡਿਫਰੈਂਸ ਲੱਗਾ?
ਹਾਂਜੀ। ਮੈਂ ਦੇਖਿਆ ਤੇ ਨਹੀਂ ਪੁਰਾਣਾ ਹੈ ਕਿੱਦਾਂ ਮਨਾਉਂਦੇ ਸੀ, ਬਟ ਜਿੱਦਾਂ ਸਿਰਫ ਆਹ ਫੰਕਸ਼ਨ ਔਰਗਨਾਈਜ਼ ਕਰਨ ਲਈ ਜਿੱਦਾਂ ਦਾਦੀ ਨਾਲ ਗੱਲ ਕੀਤੀ, ਮੰਮਾ ਨਾਲ, ਚਾਚੀਆਂ ਨਾਲ, ਜਿੰਨਾ ਵੀ ਲੋਕਾਂ ਨਾਲ ਕੀਤੀ ਹੈ ਨਾ, ਉਹਨਾਂ ਨੇ ਦੱਸਿਆ ਪਹਿਲਾਂ ਕਿੱਦਾਂ ਕਰਦੇ ਸੀ, ਹੁਣ ਕਿੱਦਾਂ ਕਰਦੇ ਆ, ਮਤਲਬ ਕਾਫੀ ਡਿਫਰੈਂਸ ਆਇਆ। ਬਟ ਇਹ ਹੈ ਕਿ ਕੁਛ ਹੱਦ ਤੱਕ ਆਪਾਂ ਆਪਣੇ ਪੁਰਾਣੇ ਕਲਚਰ ਨਾਲ ਜੁੜ ਸਕਦੇ ਹਾਂ। ਜਿਸ ਤਰ੍ਹਾਂ ਮੈਂ ਖੁਦ ਹੀ ਪਹਿਲੀ ਵਾਰੀ ਪਰਾਂਦੀ, ਚੂੜੀਆਂ, ਮਤਲਬ ਸਾਡੇ ਵਾਸਤੇ ਸਭ ਕੁਛ ਖਤਮ ਹੋ ਚੁੱਕਿਆ। ਮੈਂ ਖੁਦ ਪਹਿਲੀ ਵਾਰੀ ਪਾਇਆ ਸਿਰਫ ਇਹ ਤੀਆਂ ਕਰਕੇ। ਸੋ ਮੈਂ ਆਸਾ ਆਸ਼ਾ ਕਰਦੀ ਹਾਂ ਕਿ ਜਿੱਦਾਂ ਮੈਂ।
ਅਸੀਂ ਬੜੀ ਚਿਰੋਕਣੀ ਮੰਗ ਸੀਗੀ, ਜੰਡਿਆਲਾ ਗੁਰੂ ਵਿੱਚ ਤੀਆਂ ਦਾ ਫੰਕਸ਼ਨ ਬਹੁਤ ਦੇਰ ਤੋਂ ਨਹੀਂ ਮਨਾਇਆ ਜਾ ਰਿਹਾ ਸੀ ਤੇ ਸਾਡੇ ਮਾਤਾ ਜੀ ਵੱਲੋਂ ਸਾਨੂੰ ਹੁਕਮ ਲੱਗਿਆ ਕਿ ਆਪਾਂ ਤੀਆਂ ਫਿਰ ਸੁਰਜੀਤ ਕਰਨੀਆਂ, ਤੇ ਬੇਟੀ ਤੇ ਦਾਦੀ ਦੋਨਾਂ ਦੀ ਜੁਆਇੰਟ ਐਫਰਟ ਸੀਗੀ ਤੇ ਨਾਲ ਮੈਂ ਇਹਨਾਂ ਦਾ ਸਹਿਯੋਗ ਕੀਤਾ ਥੋੜ੍ਹਾ ਜਿਹਾ, ਤੇ ਇੱਕ ਕੋਈ ਫਾਰਮਲ ਇਨਵੀਟੇਸ਼ਨ ਨਹੀਂ ਦਿੱਤਾ, ਇੱਕ ਫੇਸਬੁੱਕ 'ਤੇ ਇੱਕ ਇਨਵੀਟੇਸ਼ਨ ਕਾਰਡ ਪਾਇਆ ਤੇ ਤੁਸੀਂ ਦੇਖਿਆ ਕਿ ਪੂਰੇ ਹਲਕੇ ਵਿੱਚੋਂ ਸਾਰੀਆਂ ਹੀ ਜਿਹੜੀਆਂ ਜੰਡਿਆਲਾ ਗੁਰੂ ਹਲਕੇ ਦੀਆਂ, ਬਾਹਰ ਦੇ ਹਲਕੇ ਦੀਆਂ ਲੇਡੀਜ਼, ਮਹਿਲਾਵਾਂ ਬਹੁਤ ਹੀ ਉਤਸ਼ਾਹ ਨਾਲ ਇੱਥੇ ਆਏ ਔਰ ਸਕੂਲਾਂ ਦੇ ਬੱਚਿਆਂ ਨੇ ਖੁਦ ਵੋਲੰਟਲੀ ਆਪਣੀ ਇੱਛਾ ਨਾਲ ਆ ਕੇ ਇੱਥੇ ਬਹੁਤ ਵਧੀਆ ਪ੍ਰੋਗਰਾਮ ਜਿਹੜੇ ਆ ਉਹ ਪੇਸ਼ ਕੀਤੇ। ਤਾਂ ਸਾਡਾ ਇਹ ਫਰਜ਼ ਆ ਕਿ ਜਿਹੜੀਆਂ ਉਹ ਪਰੰਪਰਾਵਾਂ, ਉਹ ਸੱਭਿਅਤਾਵਾਂ, ਸਾਡਾ ਅਮੀਰ ਵਿਰਸਾ ਜਿੱਥੇ ਵੀ ਕਿਤੇ ਸਾਡੇ ਵੱਲੋਂ ਅਣਗੌਲਿਆ ਗਿਆ, ਅਲੋਪ ਹੁੰਦਾ ਜਾ ਰਿਹਾ, ਅਸੀਂ ਉਸ ਨੂੰ ਆਪਣਾ ਸੁਰਜੀਵ ਕਰਨ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਤੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਦੀ ਯੋਗ ਅਗਵਾਈ ਵਿੱਚ ਅਸੀਂ ਆਪਣੇ ਹਲਕੇ ਦੀਆਂ ਸਾਰੀਆਂ ਹੀ ਮਹਿਲਾਵਾਂ ਨੂੰ ਇੱਥੇ ਉਹਨਾਂ ਵੱਲੋਂ ਸੱਦਾ ਦਿੱਤਾ ਤੇ ਤੁਸੀਂ ਵੇਖ ਰਹੇ ਹੋਗੇ ਕਿ ਪੂਰਾ ਹੀ ਹਾਲ ਜਿਹੜਾ ਸੀ ਉਹ ਹੁਣ ਤੱਕ ਜਿਹੜਾ ਹੈ ਉਹ ਇੱਥੇ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਇੰਜੋਏ ਕੀਤਾ। ਬਾਹਰ ਅਸੀਂ ਪੀਂਘਾਂ ਵੀ ਲਗਾਈਆਂ ਔਰ ਸਭ ਨੇ ਇੱਥੇ ਗਿੱਧੇ ਭੰਗੜੇ ਪਾ ਕੇ ਆਪਣੀ ਤੀਆਂ ਦਾ ਤਿਉਹਾਰ ਜਿਹੜਾ ਉਸ ਨੂੰ ਮਨਾਇਆ। ਔਰ ਜਿੱਥੇ ਕਿੱਥੇ ਸਾਡੇ ਬਜ਼ੁਰਗਾਂ ਨੇ ਆਪਣੀਆਂ ਯਾਦਾਂ ਨੂੰ ਤਾਜ਼ਾ ਕੀਤਿਆਂ, ਸਾਡੀ ਆਉਣ ਵਾਲੀ ਜਨਰੇਸ਼ਨ, ਸਾਡੀ ਨਵੀਂ ਪੀੜ੍ਹੀ ਨੇ ਇਸ ਨੂੰ ਅਪਣਾ ਕੇ ਅਗਲੀਆਂ ਪੀੜ੍ਹੀਆਂ ਨੂੰ ਇਸ ਸਾਡੇ ਰਿਵਾਇਤੀ ਪਰੰਪਰਾਵਾਂ ਨੇ, ਸੱਭਿਆ ਸੱਭਿਆਚਾਰ ਸਾਡਾ ਹੈਗਾ, ਉਹਨੂੰ ਅੱਗੇ ਪਾਸ ਕਰ ਪਾਸ ਕਰਨ ਦਾ, ਅੱਗੇ ਲੈ ਕੇ ਜਾਣ ਦਾ ਤਹੱਈਆ ਵੀ ਅੱਜ ਜ਼ਰੂਰ ਕੀਤਾ ਹੋਊਗਾ। ਔਰ ਸਾਡੇ ਮੁੱਖ ਮੰਤਰੀ ਜੀ ਦੀ ਇਹ ਇੱਛਾ ਹੈ, ਅਸੀਂ ਜਿਸ ਤਰ੍ਹਾਂ ਕਿ ਇੱਕ ਰੰਗਲਾ ਪੰਜਾਬ ਸਿਰਜਣਾ ਚਾਹੁੰਦੇ ਹਾਂ, ਉਹਦੇ ਵਿੱਚ ਅਸੀਂ ਆਪਣਾ ਤਿਣਕਾ ਯੋਗਦਾਨ ਅੱਜ ਪਾਇਆ ਤੇ ਤੁਹਾਡੇ ਚੈਨਲ ਰਾਹੀਂ ਸਭ ਨੂੰ ਹੀ ਅਸੀਂ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣੀਆਂ ਵਿਰਾਸਤਾਂ ਜਿਹੜੀਆਂ ਹੈ ਉਹਨਾਂ ਨੂੰ ਅਸੀਂ ਸੰਭਾਲ ਕੇ ਰੱਖੀਏ ਤੇ ਨਵੀਂ ਜਨਰੇਸ਼ਨ ਨੂੰ, ਆਉਣ ਵਾਲੀ ਪੀੜ੍ਹੀ ਤੱਕ ਇਹਨੂੰ ਲੈ ਕੇ ਜਾਈਏ।
ਆ ਤੀ ਜੰਡਿਆਲੇ ਵਿੱਚ ਬੜੇ ਲੰਮੇ ਸਮੇਂ ਤੋਂ ਤੀਆਂ ਦਾ ਪਹਿਲੀ ਵਾਰ ਫਸਟ ਮਤਲਬ ਕਿ ਪ੍ਰੋਗਰਾਮ ਹੋਇਆ।
ਹਾਂਜੀ,
ਪਹਿਲੀਆਂ ਤੀਆਂ ਤੋਂ ਅੱਜ ਵਾਲੀਆਂ ਤੀਆਂ ਮਨਾਈਆਂ ਕਿ ਕੀ ਡਿਫਰੈਂਸ ਤੇ ਕੀ ਮਾਣ ਮਹਿਸੂਸ ਕਰਦੇ?
ਦੇਖੋ, ਪਹਿਲਾਂ ਤੇ ਤਰਿੰਜਣਾ ਤੇ ਪੀਂਘਾਂ ਦਰੱਖਤਾਂ ਤੇ ਲੱਗਦੀਆਂ ਸੀਗੀਆਂ, ਪੀਂਘਾਂ ਪੈਂਦੀਆਂ ਸੀ ਬੋਹੜਾਂ ਤੇ, ਪਿੱਪਲਾਂ ਤੇ। ਮੰਮੀ ਸਾਡੇ ਦੱਸਦੇ ਸੀ, ਅਸੀਂ ਛੋਟੇ ਹੁੰਦੇ ਸੀ, ਅਸੀਂ ਵੀ ਜਦੋਂ ਪਿੰਡਾਂ 'ਚ ਲੱਗਦੀਆਂ।